ਆ ਦੇਖੋ ਜੀ, ਨੈਣਾ ਦੇਵੀ ਆਏ।
ਲਓ ਜੀ ਬਾਬਿਓ, ਨੈਣਾ ਦੇਵੀ, ਸਾਰਿਆਂ ਨੂੰ ਜੈ ਮਾਤਾ ਦੀ। ਪਹਿਲਾਂ ਭਗਤਾਂ ਨੂੰ ਆ ਦੇਖੋ, ਭਗਤ ਕਿਵੇਂ ਰੌਣਕਾਂ ਭਰ ਰਹੇ ਨੇ ਭਗਤ ਮਾਤਾ ਦੇ। ਤੇ ਆ ਦੇਖੋ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਆਹ ਦੇਖੋ ਕਿੱਦਾਂ ਤੁਸੀਂ ਦੇਖ ਰਹੇ ਹੋ ਕਿ ਲੜੀਆਂ।
ਨੱਚਦੇ ਜਾਂਦੇ ਨੇ ਭਗਤ।
ਆਹ ਦੇਖੋ ਜੀ, ਭਗਤ ਜੈਕਾਰੇ ਲਾਉਂਦੇ ਆ। ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ ਜੈ। ਆ ਦੇਖੋ, ਭਗਤ ਹਾਜ਼ਰੀਆਂ ਭਰ ਰਹੇ ਨੇ।
ਸਾਊਂਡ ਦੇ ਕੇ ਉਹਦੇ ਭੰਗੜਾ ਪਾ ਕੇ ਦਿਖਾਵਾਂਗੇ।
ਸਾਉਣ ਦਾ ਮਹੀਨਾ, ਉੱਤੋਂ ਗਾਉਣ ਦਾ ਮਹੀਨਾ, ਉੱਤੋਂ ਚੁੰਮੇ ਵਾਲੀ ਭਾਬੀ ਦਾ ਮਹੀਨਾ। ਉੱਤੋਂ ਚੁੰਮੇ ਵਾਲੀ ਭਾਬੀ ਦਾ ਪਸੀਨਾ।
ਭਾਬੀ ਆਈ ਹੋਈ। ਭਾਬੀ ਵਾਲੀ ਛੋਟੀ ਆਈ ਹੋਈ ਹੈ, ਪਹੁੰਚੋ ਜ਼ਰੂਰ।
ਭਾਬੀ ਆਈ ਆ ਚੁੰਮੇ ਵਾਲੀ।
ਤੇ ਮੰਦਰ ਤੇ ਮਿਲੂ ਤੁਹਾਨੂੰ ਜੀ, ਇੱਥੇ ਪਹੁੰਚੋ।
ਉਹ ਨੱਚਦੇ ਪੈਣ ਦਿਖਾਈਏ।
ਜੈ ਮਾਤਾ ਦੀ।
ਜੈ ਮਾਤਾ ਦੀ।
ਆਏ ਭਗਤ, ਆ ਜਾਓ।
ਆਹ ਦੇਖੋ ਜੀ।